ਸੰਤਾਂ ਕਾ ਸੰਤ ਤੇਰੇ। ਕਿ ਹੇ ਮੇਰੇ RAM ਰਾਏ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸੰਗਤਾਂ ਦੇ ਹੋ ਅਤੇ ਸੰਤ ਜਨ ਨੇ ਜਿਹੜੇ ਉਹ ਤੁਹਾਡੇ ਨੇ, ਤੁਹਾਡੇ ਤੇ ਸੰਤ ਜਨਾਂ ਦੇ ਵਿੱਚ ਕੋਈ ਅੰਤਰ ਨਹੀਂ ਹੈ, ਕੋਈ ਫਰਕ ਨਹੀਂ ਹੈ। ਤੇ ਆਪ ਜਦੋਂ ਗੁਰਬਾਣੀ ਦੀ ਡੂੰਘਾਈ ਨੂੰ ਹੋਰ ਗਹਿਰਾਈ ਦੇ ਨਾਲ ਵਾਚੋਗੇ, ਵੇਖੋਗੇ, ਤਾਂ ਆਪ ਜੀ ਨੂੰ ਇਹ ਪਤਾ ਲੱਗੇਗਾ ਕਿ ਗੁਰਬਾਣੀ ਦੇ ਅੰਦਰ ਸਾਧ ਸੰਗਤ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਰੂਪ ਸਰੂਪ ਬਿਆਨ ਕੀਤਾ ਗਿਆ ਹੈ। ਤੇ ਗੁਰਬਾਣੀ ਦੇ ਅੰਦਰ ਅਸੀਂ ਇਸ ਤਰ੍ਹਾਂ ਦੇ ਅਨੇਕਾਂ ਫਰਮਾਨ, ਪੰਕਤੀਆਂ ਪੜ੍ਹਦੇ ਹਾਂ ਕਿ ਸਾਧ ਜਿਹੜੀ ਸੰਗਤ ਹੈ ਉਹ ਵੱਡੇ ਹੀ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਤੇ ਇਸੇ ਨੂੰ ਹੀ ਗੁਰੂ ਪਾਤਸ਼ਾਹ ਨੇ ਇੱਕ ਥਾਂ ਤੇ ਇਹ ਵੀ ਬਿਆਨ ਕੀਤਾ ਹੈ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਕਰਤਾਰਪੁਰ ਮਤਲਬ ਕਿ ਸਾਧ ਸੰਗਤ ਦੇ ਵਿੱਚ ਹੀ ਉਹ ਅਕਾਲ ਪੁਰਖ ਪਰਮਾਤਮਾ ਵਸਦਾ ਹੈ। ਜਿੱਥੇ ਗੁਰੂ ਦੀ ਸਾਧ ਸੰਗਤ ਹੈ, ਜਿੱਥੇ ਸਤਸੰਗੀ ਜਨ ਜੁੜੇ ਹੋਏ ਨੇ, ਉਸ ਨੂੰ ਹੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਿਵਾਸ ਗੁਰਬਾਣੀ ਦੇ ਅੰਦਰ ਕਿਹਾ ਗਿਆ ਹੈ। ਤੇ ਇਹ ਗਹਿਰਾ ਭਾਵ ਛੋਟਾ ਨਹੀਂ ਹੈ, ਕਿਉਂਕਿ ਜਦੋਂ ਜਗਤ ਦੇ ਮਾਲਕ ਹਾਜ਼ਰ ਨਾਜ਼ਰ ਗੁਰੂ ਸ਼ਬਦ ਰੂਪ ਦੇ ਵਿੱਚ ਸਾਡੇ ਸਾਹਮਣੇ ਹਨ, ਜਦੋਂ ਆਮ ਲੋਕ ਸਮਾਜ ਏਡੇ ਵੱਡੇ ਗੁਰੂ ਦੇ ਅੱਗੇ ਆ ਕੇ ਜੁੜ ਜਾਂਦੇ ਨੇ, ਬੈਠ ਜਾਂਦੇ ਨੇ, ਤਾਂ ਗੁਰੂ ਨੇ ਇਸ ਨੂੰ ਸਾਧ ਗੁਰੂ ਦਾ ਸੰਗ ਬਿਆਨ ਕੀਤਾ ਹੈ, ਸਾਧ ਸੰਗਤ। ਸਾਧ ਗੁਰੂ ਹੈ, ਸੰਗਤ ਅਸੀਂ ਕਰਦੇ ਹਾਂ ਤੇ ਇਹਦੇ ਨਾਲ ਸਾਧ ਦਾ ਸੰਗ ਬਣ ਜਾਂਦਾ ਹੈ। ਜਦੋਂ ਗੁਰੂ ਦੇ ਵਿਚਾਰਾਂ ਨੂੰ ਕਮਾਉਣ ਵਾਲੇ, ਗੁਰੂ ਦੇ ਵਿਚਾਰਾਂ ਨੂੰ ਸਮਝਣ ਵਾਲੇ, ਗੁਰੂ ਦੇ ਉਪਦੇਸ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣ ਵਾਲੇ ਗੁਰਬਾਣੀ ਦੇ ਸਿਧਾਂਤ ਉਪਦੇਸ਼ ਦੇ ਨਾਲ ਆਪਣਾ ਜੀਵਨ ਇੱਕ ਮਿੱਕ ਕਰ ਲੈਂਦੇ ਨੇ, ਤਾਂ ਬਾਬਾ ਕਬੀਰ ਜੀ ਇਸ ਨੂੰ ਇਹ ਬਿਆਨ ਕਰਦੇ ਨੇ, RAM Kabira ਏਕ ਭਏ ਹੈ, ਕੋਇ ਨਾ ਸਕੈ ਪਛਾਨੀ।
ਰਾਮ ਰਾਏ ਜਿਹੜਾ ਸ਼ਬਦ ਅਸੀਂ ਪੜ੍ਹ ਰਹੇ ਹਾਂ, ਮੇਰੇ ਰਾਮ ਰਾਏ, ਤੇ ਬਾਬਾ ਜੀ ਕਹਿੰਦੇ ਰਾਮ ਕਬੀਰਾ ਏਕ ਭਏ ਹੈ, ਉਹੋ ਹੀ ਰਾਮ ਦੇ ਨਾਲ ਕਹਿੰਦੇ ਕਬੀਰ ਜੀ ਇਸ ਤਰ੍ਹਾਂ ਇੱਕ ਮਿੱਕ ਹੋ ਗਏ ਨੇ, ਹੁਣ ਕੋਈ ਪਹਿਚਾਣ ਨਹੀਂ ਸਕਦਾ ਹੈ ਕਿ ਰਾਮ ਕੌਣ ਹੈ ਤੇ ਕਬੀਰ ਕੌਣ ਹੈ। ਇਹ ਹੋਇਆ ਕਾਹਦੀ ਬਦੌਲਤ ਹੈ? ਸਤ ਸੰਗਤ ਦੀ ਬਦੌਲਤ। ਜਦੋਂ ਮਨੁੱਖ ਸੰਗਤ ਦੇ ਵਿੱਚ ਬੈਠਣਾ ਆਰੰਭ ਸ਼ੁਰੂ ਕਰ ਦਿੰਦਾ ਹੈ ਤਾਂ ਫਿਰ ਉਸਦੇ ਜੀਵਨ ਦੇ ਵਿੱਚ ਉਸ ਤਰ੍ਹਾਂ ਦੇ ਹੀ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਸੰਗਤ ਹੈ ਜਿਹੜੀ ਇਹ ਜ਼ਿੰਦਗੀ ਦੇ ਉੱਪਰ ਬਹੁਤ ਵੱਡਾ ਪ੍ਰਭਾਵ ਪਾਉਂਦੀ ਹੈ। ਤੇ ਬਾਹਰੀ ਰੂਪ ਦੇ ਵਿੱਚ ਮਨੁੱਖ ਜਿੱਥੇ ਕਿਤੇ ਵੀ ਬੈਠਦਾ ਹੈ, ਇੱਕ ਛੋਟਾ ਬੱਚਾ ਆਪਣੇ ਮਾਤਾ ਪਿਤਾ ਤੋਂ ਦੂਸਰਾ ਸੰਗ ਕਰਦਾ ਹੈ ਆਪਣੇ ਸਕੂਲ ਦੇ ਅਧਿਆਪਕਾਂ ਦਾ, ਫਿਰ ਬਾਹਰੀ ਰੂਪ ਦੇ ਵਿੱਚ ਦੋਸਤ ਮਿੱਤਰ ਬਣਦੇ ਨੇ, ਸਮਾਜ ਦੇ ਅੰਦਰ ਵਿਚਰਦਾ ਹੈ। ਫਿਰ ਜਿਸ ਤਰ੍ਹਾਂ ਦੀ ਉਹਦੀ ਸੰਗਤ ਬਣ ਜਾਂਦੀ ਹੈ, ਜਿਸ ਤਰ੍ਹਾਂ ਦਾ ਉਸਦਾ ਰਹਿਣ ਸਹਿਣ ਬਣ ਜਾਂਦਾ ਹੈ, ਉਸ ਤਰ੍ਹਾਂ ਦੀਆਂ ਹੀ ਉਹਦੀਆਂ ਸੁਭਾਅ ਕਰਮ ਕਰਨ ਦੀਆਂ ਆਦਤਾਂ ਉਤਪੰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਸਿਆਣਿਆਂ ਨੇ ਇਸ ਗੱਲ ਤੇ ਬੜਾ ਜ਼ੋਰ ਦਿੱਤਾ ਹੈ ਕਿ ਜਿਹੜੀ ਇਨਸਾਨ ਨੂੰ ਆਪਣੀ ਸੰਗਤ ਹੈ ਉਸ ਦਾ ਬੜਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਇਕੱਲਾ ਮਨੁੱਖ ਕਿਸੇ ਵੀ ਪ੍ਰਭਾਵ ਦੇ ਹੇਠ ਨਹੀਂ ਹੁੰਦਾ। ਪਰ ਜਦੋਂ ਆਪ ਵੇਖੋਗੇ, ਕਦੇ ਮਹਿਸੂਸ ਕਰਿਓ, ਭੀੜ ਦੇ ਨਾਲ ਅਸੀਂ ਹੋਈਏ, ਅਸੀਂ ਭੀੜ ਦੇ ਨਾਲ ਉਹ ਹਰਕਤਾਂ ਕਰ ਬੈਠਦੇ ਹਾਂ ਜਿਹੜੀਆਂ ਹਰਕਤਾਂ ਅਸੀਂ ਇਕੱਲੇ ਕਦੇ ਨਹੀਂ ਕਰ ਸਕਦੇ। ਕਿਉਂ? ਕਿ ਉਹ ਭੀੜ ਦਾ, ਉਸ ਬਾਹਰੀ ਸੰਗਤ ਦਾ ਪ੍ਰਭਾਵ ਮਨੁੱਖ ਤੇ ਪੈ ਜਾਂਦਾ ਹੈ ਤੇ ਉਸ ਪ੍ਰਭਾਵ ਦੇ ਅਧੀਨ ਹੀ ਮਨੁੱਖ ਬਾਹਰੀ ਕੁਕਰਮ ਕਰਦਾ ਹੈ। ਕਈ ਵਾਰ ਜਜ਼ਬਾਤਾਂ ਦੇ ਵਿੱਚ ਬਹਿ ਕਰਕੇ ਜਾਂ ਫਿਰ ਬਾਹਰੀ ਦੋਸਤੀ ਮਿੱਤਰਤਾ ਦੇ ਪ੍ਰਭਾਵ ਦੇ ਹੇਠ ਇਨਸਾਨ ਕਈ ਵਾਰ ਉਸ ਤਰ੍ਹਾਂ ਦੇ ਕੁਕਰਮ ਕਰ ਬੈਠਦਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ ਹੈ ਸੰਗਤ ਹਮੇਸ਼ਾ ਚੰਗੀ ਹੋਣੀ ਚਾਹੀਦੀ ਹੈ। ਇਸ ਦੇ ਬਾਬਤ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਹੁਕਮ ਅਸੀਂ ਬਹੁਤ ਵਾਰ ਭਾਈ ਸੁਣਿਆ ਹੈ, ਸਮਝਿਆ ਹੈ। ਮਨ ਰੇ ਕੌਣ ਕੁਮਤ ਤੈਂ ਲੀਨੀ, ਹੇ ਮਨਾ ਤੂੰ ਕਿਹੜੀ ਭੈੜੀ ਮੱਤ ਲੈ ਲਈ ਹੈ, ਕਿਹੜੇ ਭੈੜੇ ਪਾਸੇ ਤੂੰ ਤੁਰ ਪਿਆ ਹੈ। ਕਹਿੰਦੇ ਹੋਇਆ ਕੀ ਹੈ ਵੇਖ ਤੇਰੇ ਜੀਵਨ ਦੇ ਵਿੱਚ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਤੇਰੇ ਜੀਵਨ ਦੇ ਅੰਦਰ ਨਿੰਦਿਆ, ਚੁਗਲੀਆਂ, ਈਰਖਾ, ਨਫ਼ਰਤ ਕਿੰਨਾ ਕੁਝ ਜਮ੍ਹਾਂ ਹੁੰਦਾ ਜਾ ਰਿਹਾ ਹੈ, ਤੇਰੇ ਸੁਭਾਅ ਦੇ ਵਿੱਚ ਆਉਂਦਾ ਜਾ ਰਿਹਾ ਹੈ। ਕਹਿੰਦੇ ਮਨਾ ਇਹ ਤੂੰ ਮੱਤ ਭੈੜੀ ਲੈ ਲਈ ਹੈ, ਮਾੜੀ ਮੱਤ ਲੈ ਲਈ ਹੈ।
ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ, ਮਨ ਰੇ ਕੌਣ ਕੁਮੱਤ ਤੈਂ ਲੀਨੀ। ਕੁਮੱਤ ਕਿਹੜੀ ਭੈੜੀ ਮੱਤ ਲੈ ਲਈ ਹੈ, ਤੇ ਉਹ ਮੱਤ ਆਈ ਕਿੱਥੋਂ ਹੈ? ਕੋਈ ਭਾਈ ਮਾੜੀ ਸੰਗਤ ਕਰਨ ਦੇ ਨਾਲ, ਮਾੜਾ ਸਾਥ ਮਿਲਣ ਦੇ ਨਾਲ ਮਨੁੱਖ ਸੰਗਤ, ਆਪਣੇ ਵਿਚਾਰ, ਆਪਣਾ ਰਹਿਣ ਸਹਿਣ ਵੀ ਮਾੜਾ ਬਣਾ ਲੈਂਦਾ ਹੈ। ਇਸ ਕਰਕੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇ ਜਿਹੜੇ ਤੇਰਾ ਸੰਗ ਕਰ ਲੈਂਦੇ ਨੇ ਵਾਹਿਗੁਰੂ ਜੀ, ਤੁਹਾਡਾ ਸੰਗ ਕਰ ਲੈਂਦੇ ਨੇ, ਫਿਰ ਉਹ ਵੀ ਆਪ ਦਾ ਰੂਪ ਹੀ ਹੋ ਜਾਂਦੇ ਨੇ। ਤੇ ਆਪ ਸੱਚ ਜਾਣਿਓ, ਜਿਹੜੇ ਬਾਣੀ ਪੜ੍ਹਦੇ ਨੇ, ਬਾਣੀ ਨੂੰ ਸਮਝਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਆਪ ਵੇਖੋਗੇ ਕਿ ਜਿਹੜੇ ਗੁਣ ਸਾਨੂੰ ਕਿਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਨਜ਼ਰ ਆਉਂਦੇ ਨੇ, ਉਹੀ ਇੱਕ ਆਮ ਇਨਸਾਨ ਵੀ ਉਹਨਾਂ ਗੁਣਾਂ ਦਾ ਧਾਰਨੀ ਬਣ ਜਾਂਦਾ ਹੈ, ਉਹਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾ ਲੈਂਦਾ ਹੈ। ਪਰ ਹੁੰਦਾ ਹੈ ਜਦੋਂ ਗੁਰੂ ਦਾ ਸੰਗ ਕੀਤਾ ਜਾਵੇ। ਤੇ ਗੁਰੂ ਦਾ ਸੰਗ ਹੋਣਾ ਕਿਵੇਂ ਹੈ ਜੀ? ਜੋ ਉਪਦੇਸ਼ ਗੁਰੂ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਹੈ। ਜੋ ਬਚਨ ਗੁਰੂ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਆਧਾਰ ਤੇ ਆਪਣੇ ਜੀਵਨ ਨੂੰ ਜਿਉਣਾ ਹੈ। ਇਹ ਹੈ ਗੁਰੂ ਦਾ ਸੰਗ ਕਰਨਾ, ਇਹ ਹੈ ਗੁਰੂ ਦੀ ਸੰਗਤ ਕਰਨਾ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਮੇਰੇ RAM ਰਾਏ ਤੂੰ ਸੰਤਾਂ ਦੇ ਹੋ, ਤੁਸੀਂ ਸੰਤ ਤੇਰੇ, ਫਿਰ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ। ਤੇ ਜਿਹੜਾ ਤੇਰਾ ਸੇਵਕ ਬਣ ਜਾਂਦਾ ਏ, ਫਿਰ ਉਸ ਦੇ ਜੀਵਨ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਰਹਿ ਜਾਂਦਾ, ਕੋਈ ਸਹਿਮ ਨਹੀਂ ਰਹਿ ਜਾਂਦਾ, ਕਿਉਂਕਿ ਉਹ ਨਿਰਭਉ ਹੋ ਜਾਂਦਾ ਏ, ਭੈ ਰਹਿਤ ਹੋ ਜਾਂਦਾ ਏ। ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਆਪਣੇ ਬਚਨਾਂ ਦੇ ਅੰਦਰ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਣ। ਕਹਿੰਦੇ ਭਾਈ ਨਾ ਤੇ ਕਿਸੇ ਦਾ ਭੈ ਰੱਖਣਾ ਹੈ ਤੇ ਨਾ ਹੀ ਕਿਸੇ ਨੂੰ ਭੈ ਦੇਣਾ ਹੈ। ਜਿਹੜਾ ਇਨਸਾਨ ਇਸ ਬਿਰਤੀ ਦਾ ਬਣ ਜਾਂਦਾ ਹੈ, ਜਿਹਨੂੰ ਇਹ ਗੱਲ ਸਮਝ ਆ ਜਾਂਦੀ ਹੈ, ਕਹਿੰਦੇ ਫਿਰ ਉਹ ਨਿਰਭਉ ਹੋ ਜਾਂਦਾ ਹੈ, ਡਰ ਰਹਿਤ ਹੋ ਜਾਂਦਾ ਹੈ। ਤਾਂ ਇਸੇ ਨੂੰ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਾਈ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਤੇ ਜਮ ਉਹਨਾਂ ਦੇ ਨੇੜੇ ਨਹੀਂ ਆਉਂਦਾ। ਗੁਰਬਾਣੀ ਦੇ ਅੰਦਰ ਸੇਵਕ ਨੂੰ ਬਹੁਤ ਮਹਾਨ ਕਿਹਾ ਗਿਆ ਹੈ ਅਤੇ ਜਮ ਦਾ ਨੇੜੇ ਨਾ ਆਉਣਾ, ਜੇ ਆਪ ਇਹਨਾਂ ਬਚਨਾਂ ਨੂੰ ਬੜੇ ਹੀ ਗਹਿਰਾਈ ਦੇ ਨਾਲ ਕਦੇ ਸਮਝਣ ਦੀ ਕੋਸ਼ਿਸ਼ ਕਰੋ ਜਮ ਨਹੀਂ ਆਵੇ ਨੇੜੇ ਦਾ ਅਰਥ ਹੈ ਉਸ ਮਨੁੱਖ ਦੀ ਸੁਰਤ ਦੇ ਨੇੜੇ ਮਾੜੇ ਵਿਚਾਰ, ਮਾੜੀਆਂ ਸੋਚਾਂ, ਮਾੜੀਆਂ ਗੱਲਾਂ ਆਉਂਦੀਆਂ ਹੀ ਨਹੀਂ ਹਨ। ਉਹਦੇ ਜੀਵਨ ਦੇ ਅੰਦਰ ਕੋਈ ਡਰ ਹੁੰਦਾ ਹੀ ਨਹੀਂ ਹੈ। ਤੇ ਜੇ ਆਪ ਕਦੇ ਵੇਖੋ ਤਾਂ ਬਹੁਤੇ ਇਨਸਾਨ ਜ਼ਿੰਦਗੀ ਦਾ ਬਹੁਤਾ ਸਮਾਂ ਡਰਾਂ ਦੇ ਅਧੀਨ ਬਤੀਤ ਕਰਦੇ ਨੇ। ਉਹ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਨੇ, ਕੁਝ ਅੱਗੇ ਵਧਣਾ ਚਾਹੁੰਦੇ ਨੇ, ਕੁਝ ਵੀ ਸਮਾਜਿਕ ਰੂਪ ਦੇ ਵਿੱਚ ਪੇਸ਼ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਮਨ ਦੇ ਅੰਦਰ ਇੱਕ ਡਰ ਰਹਿੰਦਾ ਹੈ ਕਿ ਜੇ ਮੈਂ ਕੁਝ ਇੱਦਾਂ ਦਾ ਕੀਤਾ ਤੇ ਪਤਾ ਨਹੀਂ ਕੀ ਹੋ ਜਾਣਾ ਹੈ, ਪਤਾ ਨਹੀਂ ਕੀ ਵਾਪਰ ਜਾਣਾ ਹੈ। ਤੇ ਉਸ ਡਰ ਦੇ ਅਧੀਨ ਉਹ ਕਦੇ ਵੀ ਕੁਝ ਕਰ ਨਹੀਂ ਪਾਉਂਦੇ ਤੇ ਹਮੇਸ਼ਾ ਡਰ ਡਰ ਕੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ। ਪਰ ਜਿਹੜੇ ਇਨਸਾਨ ਇਹ ਸਮਝ ਜਾਂਦੇ ਨੇ ਕਿ ਅਕਾਲ ਪੁਰਖ ਪਰਮਾਤਮਾ ਹਮੇਸ਼ਾ ਹੀ ਉਹਨਾਂ ਦੇ ਨਾਲ ਹੈ, ਤਾਂ ਫਿਰ ਉਹਨਾਂ ਦੀ ਆਤਮਿਕ ਅਵਸਥਾ ਇਹ ਬਣ ਜਾਂਦੀ ਹੈ ਕਿ ਭਾਈ ਉਹ ਡਰਦੇ ਨੇ। ਨਹੀਂ ਤਾਂ ਗੁਰਬਾਣੀ ਦੇ ਅੰਦਰ ਇਹ ਬਚਨ ਆਪਨੇ ਪੜ੍ਹਿਆ ਹੋਵੇਗਾ ਜੀ, ਡਰ ਡਰ ਮਰਤੇ ਜਬ ਜਾਨੀਏ ਦੂਰ। ਕਹਿੰਦੇ ਉਹ ਡਰ ਡਰ ਕੇ ਮਰਦੇ ਰਹਿੰਦੇ ਨੇ ਉਹ ਇਨਸਾਨ ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਤੋਂ ਦੂਰ ਜਾਣ ਲੈਂਦੇ ਨੇ। ਤੇ ਡਰਦਾ ਮਨੁੱਖ ਕਦੋਂ ਹੈ ਜੀ? ਜਦੋਂ ਉਹਨੂੰ ਲੱਗਦਾ ਹੈ ਕਿ ਮੈਂ ਇਕੱਲਾ ਰਹਿ ਗਿਆ ਹਾਂ, ਮੇਰੇ ਨਾਲ ਕੋਈ ਨਹੀਂ ਹੈ, ਬਾਹਰੀ ਰੂਪ ਦੇ ਵਿੱਚ। ਡਰ ਕਈ ਤਰ੍ਹਾਂ ਦਾ ਗੁਰਬਾਣੀ ਦੇ ਅੰਦਰ ਬਿਆਨ ਕੀਤਾ ਹੈ। ਇੱਕ ਡਰ ਤੇ ਉਹ ਹੈ ਕਿ ਸੋ ਡਰੇ ਜੇ ਪਾਪ ਕਮਾਵਦਾ ਧਰਮੀ ਬਿਗਸੇਤ। ਇੱਕ ਤੇ ਉਹ ਮਨੁੱਖ ਡਰਦਾ ਏ ਜਿਸ ਨੇ ਕਦੇ ਕੁਝ ਗਲਤ ਕੀਤਾ ਏ, ਤੇ ਜਦੋਂ ਮਨੁੱਖ ਕੁਝ ਗਲਤ ਕਰ ਬੈਠਦਾ ਏ ਉਹਦੇ ਮਨ ਦੇ ਵਿੱਚ ਡਰ ਆਪਣੇ ਆਪ ਪੈਦਾ ਹੋ ਜਾਂਦਾ ਏ ਕਿ ਕਿਤੇ ਕੁਝ ਹੋ ਨਾ ਜਾਏ, ਕਿਸੇ ਨੂੰ ਪਤਾ ਨਾ ਲੱਗ ਜਾਏ, ਕੁਝ ਹੋਰ ਨਾ ਵਾਪਰ ਜਾਏ। ਪਰ ਕਹਿੰਦੇ ਜਿਹੜਾ ਮਨੁੱਖ ਗਲਤ ਨਹੀਂ ਹੈ, ਜਿਹਨੇ ਕੁਝ ਗਲਤ ਕੀਤਾ ਹੀ ਨਹੀਂ ਹੈ, ਭਾਈ ਉਹਨੂੰ ਕੋਈ ਡਰ ਨਹੀਂ ਹੈ। ਤੇ ਸੱਚ ਬੋਲਣ ਵਾਲੇ ਨੂੰ ਕੋਈ ਡਰ ਨਹੀਂ ਹੁੰਦਾ, ਉਹਨੇ ਸੱਚ ਬੋਲਣਾ ਹੈ, ਸੱਚ ਕਹਿਣਾ ਹੈ। ਤਾਂ ਕਹਿੰਦੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਤੇ ਜਮ ਨੇੜੇ ਨਹੀਂ ਆਉਂਦਾ। ਕਿਹੜਾ ਜਮ ਜੀ ਨੇੜੇ ਨਹੀਂ ਆਉਂਦਾ? ਬਾਬਾ ਕਬੀਰ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਸੱਤਰ ਅੰਗ ਉੱਪਰ ਇੱਕ ਸ਼ਬਦ ਦੇ ਅੰਦਰ ਬਿਆਨ ਕਰਦੇ ਨੇ, ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੂਟੈ। ਕਹਿੰਦੇ ਮਨੁੱਖ ਦਾ ਜਿਹੜਾ ਮਨ ਕਰਕੇ ਜੰਮਣਾ ਮਰਨਾ ਹੈ ਇਹ ਖਤਮ ਹੋ ਜਾਂਦਾ ਏ, ਉਹਦਾ ਮਨ ਕਰਕੇ ਆਤਮਿਕ ਤੌਰ ਤੇ ਜਨਮ ਮਰਨ ਦਾ ਗੇੜ ਖਤਮ ਹੋ ਜਾਂਦਾ ਏ, ਇਹ ਹੈ ਜੰਮ ਨੇੜੇ ਨਹੀਂ ਆਉਂਦਾ। ਤੇ ਬਾਬਾ ਕਬੀਰ ਜੀ ਦਾ ਇੱਕ ਸ਼ਲੋਕ ਆਪ ਜੀ ਦੇ ਧਿਆਨ ਦੇ ਵਿੱਚ ਲੈ ਆਵਾਂ, ਜਿੱਥੇ ਉਹ ਕਹਿੰਦੇ ਨੇ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਬਾਬਾ ਜੀ ਕਹਿੰਦੇ ਜੰਮ ਦਾ ਜਿਹੜੀ ਚੋਟ ਹੈ ਨਾ ਜੰਮ ਦੀ, ਇਹ ਬੜੀ ਔਖੀ ਹੈ, ਸਹੀ ਨਹੀਂ ਜਾਂਦੀ। ਕਬੀਰ ਜੰਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਤੇ ਜਿਨ੍ਹਾਂ ਨੂੰ ਜੰਮ ਪਰੇਸ਼ਾਨ ਕਰਦਾ ਹੈ ਨਾ ਜੀ, ਜੰਮ ਕੋਈ ਬਾਹਰੀ ਭੂਤ ਪ੍ਰੇਤ ਤੋਂ ਨਾ ਲੈ ਜਾਇਓ। ਜੰਮ ਦਾ ਅਰਥ ਹੈ ਅੰਦਰ ਮਾੜੇ ਵਿਚਾਰ ਜਦੋਂ ਆ ਆ ਕੇ ਆਪਣਾ ਪ੍ਰਭਾਵ ਪਾਉਂਦੇ ਨੇ ਤੇ ਉਹ ਇੰਨਾ ਪਰੇਸ਼ਾਨ ਕਰਦੇ ਨੇ, ਇੰਨਾ ਮਨੁੱਖ ਨੂੰ ਦੁਖੀ ਕਰਦੇ ਨੇ, ਕਹਿੰਦੇ ਭਾਈ ਉਹ ਨਹੀਂ ਸਹਿਆ ਜਾਏ, ਕਹਿੰਦੇ ਉਹ ਸਹਿਆ ਨਹੀਂ ਜਾਂਦਾ ਫਿਰ। ਤਾਂ ਬਾਬਾ ਜੀ ਕਿਰਪਾ ਕਰਦੇ ਨੇ, ਕਹਿੰਦੇ ਭਾਈ ਇਹ ਜੰਮ ਹੈ ਜਿਹੜਾ, ਕਬੀਰ ਜੰਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਤਾਂ ਇਹ ਸਹਿਆ ਨਹੀਂ ਜਾਂਦਾ। ਤੇ ਜਿਹੜੇ ਸੇਵਕ ਬਣ ਜਾਂਦੇ ਨੇ ਉਹ ਭਾਈ ਜੰਮ ਨਹੀਂ ਆਵੇ ਨੇੜੇ, ਉਹਨਾਂ ਦੇ ਜੰਮ ਨੇੜੇ ਨਹੀਂ ਆਉਂਦਾ, ਉਹਨਾਂ ਦੇ ਜੰਮ ਨੇੜੇ ਲੱਗਦਾ ਹੀ ਨਹੀਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਉਹਨਾਂ ਦਾ ਜਨਮ ਮਾਤਾ ਭਾਨੀ ਜੀ ਦੀ ਕੁੱਖੋਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਘਰ ਹੁੰਦਾ ਹੈ। ਤੇ ਉਸ ਤੋਂ ਬਾਅਦ ਜੇ ਬਾਅਦ ਦੀ ਗੱਲ ਕਰੀਏ ਤਾਂ ਬਚਪਨ ਤੋਂ ਹੀ ਬੜਾ ਗੁਰਬਾਣੀ ਦੇ ਨਾਲ ਲਗਾਵ ਹੈ, ਪਿਆਰ ਹੈ, ਤੇ ਬਚਪਨ ਤੋਂ ਹੀ ਬੜੇ ਗੰਭੀਰ ਸੁਭਾਅ ਦੇ ਨੇ। ਸਭ ਤੋਂ ਛੋਟੇ ਸੁਪੁੱਤਰ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ। ਇਹਨਾਂ ਦੇ ਦੋ ਵੱਡੇ ਭਰਾ ਨੇ, ਮਹਾਦੇਵ ਜੀ ਤੇ ਪ੍ਰਿਥੀ ਚੰਦ ਜੀ। ਦੋਵੇਂ ਹੀ ਵੱਡੇ ਨੇ, ਪਰ ਵੱਡੇ ਹੋਣ ਦਾ ਜਿਹੜਾ ਫਰਜ਼ ਹੈ, ਜ਼ਿੰਮੇਵਾਰੀ ਹੈ, ਉਹ ਉਹਨਾਂ ਦੇ ਜੀਵਨ ਦੇ ਵਿੱਚ ਨਜ਼ਰ ਨਹੀਂ ਆ ਰਹੀ ਗੁਰੂ ਪਾਤਸ਼ਾਹ ਨੂੰ। ਪਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ, ਇਹਨਾਂ ਦੇ ਨਾਨਾ ਜੀ, ਇਹਨਾਂ ਦੇ ਬਚਪਨ ਦੇ ਸੁਭਾਅ ਨੂੰ ਵੇਖ ਕੇ, ਬਚਪਨ ਦੀ ਲਗਨ ਨੂੰ ਦੇਖ ਕੇ ਦੋਹਤਾ ਬਾਣੀ ਕਾ ਬੋਹਥਾ ਇਹਨਾਂ ਦੇ ਲਈ ਸ਼ਬਦ ਵਰਤਦੇ ਨੇ। ਤੇ ਇਹ ਸੱਚ ਹੈ ਕਿ ਸਭ ਤੋਂ ਵੱਧ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਹੈ, ਜਿਨ੍ਹਾਂ ਨੇ ਮਹਾਨ ਕਾਰਜ ਜਿਹੜੇ ਕੀਤੇ ਨੇ ਆਪਣੇ ਜੀਵਨ ਕਾਲ ਦੇ ਵਿੱਚ, ਉਹ ਆਪ ਸਭ ਨੂੰ ਪਤਾ ਹੈ। ਦਰਬਾਰ ਸਾਹਿਬ ਦੀ ਸੰਪੂਰਨਤਾ ਕਰਵਾਉਣੀ, ਸਰੋਵਰਾਂ ਦੀ ਖੁਦਵਾਈ ਕਰਵਾਉਣੀ, ਦਰਬਾਰ ਸਾਹਿਬ ਦੀ ਨੀਂਹ ਰੱਖਣੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਹੀ। ਫਿਰ ਸਭ ਤੋਂ ਵੱਡਾ ਕਾਰਜ ਹੈ ਜਿਹੜੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਡੇ, ਜਿਨ੍ਹਾਂ ਨੇ ਬਾਣੀ ਇਕੱਤਰ ਕੀਤੀ ਸੀ, ਉਸ ਬਾਣੀ ਇਕੱਤਰ ਕੀਤੀ ਹੋਈ ਨੂੰ, ਗੁਰੂ ਸਾਹਿਬਾਨ ਦੀ ਬਾਣੀ ਨੂੰ ਇੱਕ ਗ੍ਰੰਥ ਦਾ ਰੂਪ ਦੇ ਦੇਣਾ, ਇਹ ਬਹੁਤ ਦੂਰ ਅੰਦੇਸ਼ੀ ਦੀ ਗੱਲ ਸੀ। ਇਹ ਛੋਟੀ ਸੋਚ ਨਹੀਂ ਸੀ, ਇਹ ਬਹੁਤ ਵੱਡਾ ਫੈਸਲਾ ਸੀ। ਤੇ ਇਸ ਵੱਡੇ ਫੈਸਲੇ ਦੇ ਅਧੀਨ ਹੀ ਉਹਨਾਂ ਸੋਲਾਂ ਸੌ ਇੱਕ ਈਸਵੀ ਤੋਂ ਲੈ ਕਰਕੇ ਸੋਲਾਂ ਸੌ ਚਾਰ ਈਸਵੀ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ ਦਾ ਕੰਮ ਆਰੰਭ ਕੀਤਾ ਤੇ ਲਿਖਾਰੀ ਨੇ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ, ਹੋਰ ਕਈ ਜ਼ਿੰਮੇਵਾਰੀਆਂ ਨੇ ਜਿਹੜੇ ਨਾਲ ਸਿੰਘ ਗੁਰੂ ਦੇ ਗੁਰਮੁਖ ਪਿਆਰੇ ਨਿਭਾ ਰਹੇ ਨੇ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਚਾਰ ਨਗਰ ਵਸਾਏ, ਕਰਤਾਰਪੁਰ, ਤਰਨਤਾਰਨ, ਹਰਗੋਬਿੰਦਪੁਰ, ਕਰ ਇਹਨਾਂ ਵੱਲੋਂ ਨਗਰ ਵਸਾਏ ਗਏ। ਤੇ ਇਹਨਾਂ ਨਗਰਾਂ ਦੇ ਵਿੱਚ ਵੀ ਗੁਰੂ ਪਾਤਸ਼ਾਹ ਨੇ ਜਿੱਥੇ ਕੋਈ ਖੂਹ ਲਗਵਾਉਣੇ ਸੀ ਜਾਂ ਕਿਤੇ ਕੋਈ ਪਾਣੀ ਦੀ ਘਾਟ ਸੀ, ਲੋਕਾਂ ਨੂੰ ਕਿੱਤੇ ਦੇਣੇ ਸਨ, ਕੰਮ ਦੇਣੇ ਸਨ, ਉਹਨਾਂ ਕੰਮਾਂ ਦਾ ਵੀ ਜਿਵੇਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਧਿਆਨ ਰੱਖਿਆ, ਗੁਰੂ ਪਾਤਸ਼ਾਹ ਨੇ ਵੀ ਪੂਰਾ ਧਿਆਨ ਰੱਖਿਆ। ਕੀਰਤਪੁਰ ਦੀ ਧਰਤੀ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਦਵਾਖਾਨਾ ਚਲਾਇਆ, ਜਿਹੜਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਫਿਰ ਅਗਾਂਹ ਵੀ ਗੁਰੂ ਸਾਹਿਬਾਨ ਤੱਕ ਚੱਲਦਾ ਰਿਹਾ ਹੈ। ਤਾਂ ਗੁਰੂ ਸਾਹਿਬਾਨ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਬੜੇ ਹੀ ਮਹਾਨ ਕਾਰਜ ਕੀਤੇ ਅਤੇ ਲੋਕਾਂ ਨੂੰ ਜਿੱਥੇ ਰੱਬੀ ਬਾਣੀ ਦੇ ਨਾਲ ਜੋੜਿਆ, ਉੱਥੇ ਸਮਾਜ ਨੂੰ ਵਹਿਮਾਂ ਭਰਮਾਂ ਜਾਤਾਂ ਪਾਤਾਂ ਦੇ ਵਿੱਚੋਂ ਕੱਢਦੇ ਹੋਏ ਦਰਬਾਰ ਸਾਹਿਬ ਦੇ ਵੀ ਚਾਰ ਦਰਵਾਜ਼ੇ ਰੱਖੇ ਗਏ ਤੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਗਿਆ, ਜਿੱਥੇ ਗੁਰਬਾਣੀ ਦੇ ਅੰਦਰ ਅਸੀਂ ਪੜ੍ਹਦੇ ਹਾਂ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚਹੁ ਵਰਨਾ ਕਉ ਸਾਂਝਾ। ਸਾਰਿਆਂ ਦੇ ਲਈ ਸਾਂਝਾ ਉਪਦੇਸ਼ ਦਿੱਤਾ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਹਿ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਇਹ ਸਾਰੀਆਂ ਜ਼ਿੰਮੇਵਾਰੀਆਂ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਹਿੱਸੇ ਆਈਆਂ ਨੇ, ਜਿਨ੍ਹਾਂ ਨੇ ਵੱਡੇ ਕਾਰਜ ਆਪਣੇ ਜੀਵਨ ਕਾਲ ਦੇ ਵਿੱਚ ਕੀਤੇ ਨੇ। ਤਾਂ ਉਸ ਤੋਂ ਬਾਅਦ ਵੇਖੋ, ਜਦੋਂ ਇਹਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੁੰਦੀ ਹੈ, ਇਹਨਾਂ ਨੇ ਫਿਰ ਭਾਈ ਗੁਰੂ ਗੱਦੀ ਤੇ ਜਿਹੜਾ ਗੁਰੂ ਨਾਨਕ ਦੀ ਜੋਤ ਵਾਲਾ ਫਰਜ਼ ਗੁਰੂ ਪਾਤਸ਼ਾਹ ਨੇ ਨਿਭਾਇਆ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਕਾਲ ਵੱਲ ਪੰਛੀ ਝਾਤ ਮਾਰੀਏ ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੋਂ ਬਾਅਦ ਇਹਨਾਂ ਦਾ ਇਤਿਹਾਸ ਜਿਹੜਾ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਪਾਤਸ਼ਾਹ ਨੇ ਵੀ ਭਾਈ ਜਿਹੜੇ ਆਪਣੇ ਜੀਵਨ ਕਾਲ ਦੇ ਸਮੇਂ ਇਹਨਾਂ ਦਾ ਜਨਮ ਹੁੰਦਾ ਹੈ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ, ਤਾਂ ਗੁਰੂ ਪਾਤਸ਼ਾਹ ਜੀ ਨੇ ਮਹਾਨ ਕਾਰਜ ਨੇ ਜਿਹੜੇ ਭਾਈ ਪ੍ਰਚਾਰ ਕੀਤਾ, ਬਾਬੇ ਬਕਾਲੇ ਦੀ ਧਰਤੀ ਤੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਭਾਈ ਫਿਰ ਫਿਰ ਪੂਰਬ ਵੱਲ, ਪੱਛਮ ਵੱਲ, ਪੰਜਾਬ ਤੋਂ ਬਾਹਰ ਜਿੰਨੀਆਂ ਸਟੇਟਾਂ ਸੀ, ਇਹਨਾਂ ਸਟੇਟਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਪ੍ਰਚਾਰ ਫੇਰੀਆਂ ਨਿਭਾਈਆਂ ਨੇ ਅਤੇ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਹਮੇਸ਼ਾ ਨਾਲ ਹੁੰਦਾ ਸੀ, ਨਾਲ ਰਹਿੰਦਾ ਸੀ ਤੇ ਗੁਰਬਾਣੀ ਦੇ ਸ਼ਲੋਕ ਰਚਨੇ। ਫੇਰ ਭਾਈ ਇਹਨਾਂ ਨੇ ਮਹਾਨ ਜਿਹੜੇ ਕਾਰਜ ਕੀਤੇ ਨੇ ਆਪਣੇ ਜੀਵਨ ਕਾਲ ਦੇ ਵਿੱਚ, ਕਿ ਬੰਗਾਲ ਤੱਕ, ਢਾਕੇ ਤੱਕ ਜਾ ਕਰਕੇ ਸੰਗਤਾਂ ਨੂੰ ਜੋੜਨਾ, ਲੋਕਾਂ ਨੂੰ ਇਕੱਤਰ ਕਰਨਾ, ਤੇ ਜਿਹੜੇ ਲੋਕ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਕਤਲੋ ਗਾਰਤ ਤੇ ਉਤਰੇ ਹੋਏ ਸੀ, ਉਹਨਾਂ ਲੋਕਾਂ ਨੂੰ ਵੀ ਏਕਤਾ ਦਾ ਪਾਠ ਪੜ੍ਹਾਇਆ। ਗੁਰੂ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿਤਨਾ ਵੀ ਸਮਾਂ ਗੁਰੂ ਸਾਹਿਬਾਨ ਦਾ ਸੀ, ਵੱਡੇ ਕਾਰਜ ਕੀਤੇ ਨੇ। ਤਾਂ ਇਹਨਾਂ ਦਿਨਾਂ ਨੂੰ ਮਨਾਉਂਦੇ ਹੋਏ ਜੀ ਅਸੀਂ ਜੇ ਗੁਰਬਾਣੀ ਦੀ ਪੰਕਤੀ ਵੱਲ ਆ ਜਾਈਏ, ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਭਾਈ ਕਿ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ, ਕਿ ਤੇਰੇ ਸੇਵਕ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਹੁੰਦਾ। ਹੁਣ ਆਪ ਵੇਖੋ, ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਰਾਜਿਆਂ ਮਹਾਰਾਜਿਆਂ ਦਾ ਸਮਾਂ ਚੱਲਦਾ ਸੀ, ਦੂਜੇ ਪਾਸੇ ਲੋਕ ਗੁਰੂ ਸਾਹਿਬਾਨ ਨੂੰ ਸੱਚਾ ਪਾਤਸ਼ਾਹ ਬਿਆਨ ਕਰਦੇ ਸੀ, ਉਹਨਾਂ ਨੂੰ ਆਪਣਾ ਸਭ ਕੁਝ ਮੰਨਦੇ ਸੀ। ਮੁਗਲ ਰਾਜ ਦੇ ਅੰਦਰ ਵੀ ਸਿੱਖਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਭੈ ਨਹੀਂ ਹੈ। ਨਹੀਂ ਤੇ ਜੀ ਆਪਾਂ ਕਿਸੇ ਦੇ ਰਾਜ ਦੇ ਅਧੀਨ ਰਹਿੰਦੇ ਹਾਂ ਤੇ ਹਮੇਸ਼ਾ ਇੱਕ ਭੈ, ਇੱਕ ਡਰ ਬਣਿਆ ਰਹਿੰਦਾ ਹੈ। ਪਰ ਗੁਰੂ ਸਾਹਿਬਾਨ ਨੂੰ ਮੁਗਲ ਰਾਜ ਦੇ ਰਾਜ ਵਿੱਚ ਰਹਿੰਦੇ ਹੋਇਆਂ ਵੀ ਸਿੱਖ ਇੱਕ ਐਸੋ ਇੱਕ ਐਸੇ ਨੇ ਜਿਨ੍ਹਾਂ ਨੇ ਬਾਅਦ ਵਿੱਚ, ਮੈਂ ਥੋੜ੍ਹੀ ਅਗਲੀ ਗੱਲ ਕਰਾਂ, ਬਾਬਾ ਬੰਦਾ ਸਿੰਘ ਬਹਾਦਰ ਤੱਕ ਰਾਜ ਕਾਇਮ ਕਰ ਲੈਣਾ ਇਹ ਛੋਟੀ ਗੱਲ ਨਹੀਂ, ਕਿਉਂਕਿ ਤੇਰੇ ਸੇਵਕ ਕੋ ਭਉ ਕਿਛ ਨਾਹੀ। ਤੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਡਰ ਹੁੰਦਾ ਹੈ ਉਹ ਰਾਜ ਨਹੀਂ ਕਾਇਮ ਕਰ ਸਕਦੇ, ਉਹ ਰਾਜ ਦੀਆਂ ਗੱਲਾਂ ਨਹੀਂ ਕਰ ਸਕਦੇ। ਗੱਲਾਂ ਉਹੋ ਹੀ ਕਰਦੇ ਨੇ ਜਿਨ੍ਹਾਂ ਦੇ ਮਨ ਦੇ ਅੰਦਰ ਕੋਈ ਡਰ ਨਹੀਂ ਹੈ, ਕੋਈ ਸਹਿਮ ਨਹੀਂ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਭੈ ਨਹੀਂ ਹੈ। ਤੇ ਗੁਰੂ ਪਾਤਸ਼ਾਹ ਸਾਨੂੰ ਇਹੋ ਹੀ ਗੱਲ ਸਮਝਾਉਂਦੇ ਨੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਇਹ ਬਣਨੀ ਚਾਹੀਦੀ ਹੈ ਜੀ ਮਨ ਦੀ ਅਵਸਥਾ, ਨਹੀਂ ਤਾਂ ਜਿਹੜੇ ਮਨੁੱਖ ਡਰਾਂ ਦੇ ਅਧੀਨ ਨੇ ਉਹ ਮਨ ਕਰਕੇ ਸਮਝ ਲਓ ਕਿ ਮਰ ਜਾਂਦੇ ਨੇ। ਕਿਸੇ ਵੀ ਡਰ ਦੇ ਅਧੀਨ ਕੋਈ ਮਨੁੱਖ ਜ਼ਿੰਦਗੀ ਜਿਉਂ ਰਿਹਾ, ਉਹ ਡਰ ਡਰ ਕੇ ਮਰਦਾ ਰਹੇਗਾ। ਉਹ ਨਿਡਰਤਾ ਦੇ ਨਾਲ ਕਿਵੇਂ ਜ਼ਿੰਦਗੀ ਜਿਉਣੀ ਹੈ, ਉਸ ਨੂੰ ਇਸ ਗੱਲ ਦਾ ਅਨੁਭਵ ਕਦੇ ਨਹੀਂ ਹੋਵੇਗਾ। ਤਾਂ ਗੁਰੂ ਪਾਤਸ਼ਾਹ ਪਹਿਲੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਤੇ ਜਿਸ ਦੇ ਸਿਰ ਉੱਪਰ, ਜਿਸ ਦੇ ਜੀਵਨ ਦੇ ਉੱਪਰ ਪਾਤਸ਼ਾਹ ਤੇਰਾ ਕਿਰਪਾ ਰੂਪੀ ਹੱਥ ਹੋ ਜਾਂਦਾ ਏ, ਫਿਰ ਕਹਿੰਦੇ ਸੋ ਦੁੱਖ ਕੈਸਾ ਪਾਵੇ, ਉਹਨੂੰ ਕੋਈ ਦੁੱਖ ਕਿਵੇਂ ਲੱਗ ਸਕਦਾ ਏ। ਪਰ ਆਪ ਆਪਣੇ ਮਨਾਂ ਵੱਲ ਝਾਤੀ ਮਾਰਿਓ, ਇਹਨਾਂ ਪੰਕਤੀਆਂ ਨੂੰ ਅਸੀਂ ਕਿੰਨੇ ਵਾਰ ਸੁਣਿਆ ਹੈ, ਕਿੰਨੇ ਵਾਰ ਪੜ੍ਹਿਆ ਹੈ, ਕਿੰਨੇ ਵਾਰ ਕੀਰਤਨ ਰੂਪ ਦੇ ਵਿੱਚ, ਕਥਾ ਦੇ ਰੂਪ ਦੇ ਵਿੱਚ, ਜਾਂ ਫਿਰ ਆਪ ਨੇ ਖੁਦ ਵੀ ਕਦੇ ਨਾ ਕਦੇ ਜਾਪ ਕੀਤਾ ਹੋਵੇਗਾ ਇਹਨਾਂ ਸ਼ਬਦਾਂ ਦਾ। ਕੀ ਕੋਈ ਸ਼ਬਦ ਪੜ੍ਹਨ ਦੇ ਨਾਲ ਫਿਰ ਦੁੱਖ ਨਹੀਂ ਆਉਂਦਾ ਜਾਂ ਖਤਮ ਹੋ ਜਾਂਦੇ ਨੇ ਜਾਂ ਦੁੱਖ ਵਿਆਪਦਾ ਨਹੀਂ? ਹੁਣ ਦੁਬਾਰਾ ਦੁਹਰਾਇਓ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਇਹ ਸ਼ਬਦ ਆਪਾਂ ਅੱਜ ਪੜ੍ਹ ਲਿਆ, ਆਪ ਨੇ ਪਹਿਲਾਂ ਵੀ ਸੁਣਿਆ ਹੈ।
ਪਰ ਦੁੱਖ ਫਿਰ ਵੀ ਆਉਣਗੇ, ਦੁੱਖ ਆਉਂਦੇ ਜਾਂਦੇ ਰਹਿਣੇ ਨੇ। ਕੁਝ ਤੇ ਕੁਦਰਤੀ ਤੇ ਪੱਕੇ ਅਟਲ ਨਿਯਮ ਹੈ ਕੁਦਰਤ ਦਾ, ਦੁੱਖ ਆਉਣੇ ਨੇ। ਜੰਮੇ ਹੋ ਤਾਂ ਮਰਨਾ ਹੈ, ਅਟਲ ਹੈ। ਜੰਮੇ ਹੋ ਕੋਈ ਨਾ ਕੋਈ ਬਿਮਾਰੀ ਲੱਗੇਗੀ, ਬਹਾਨਾ ਬਣੇਗਾ, ਕੁਝ ਨਾ ਕੁਝ ਜ਼ਰੂਰ ਹੋਵੇਗਾ, ਅਟਲ ਹੈ। ਇਹਨਾਂ ਤੋਂ ਨਹੀਂ ਬਚਿਆ ਜਾ ਸਕਦਾ। ਕੋਈ ਵੀ ਨਵਾਂ ਬੱਚਾ ਪੈਦਾ ਹੋ ਰਿਹਾ ਹੈ, ਸਮਾਜ ਦੇ ਅੰਦਰ ਕੋਈ ਮਨੁੱਖ ਆ ਰਿਹਾ ਹੈ, ਉਹ ਨਾ ਚਾਹ ਕਰਕੇ ਵੀ ਇਹਨਾਂ ਗੱਲਾਂ ਤੋਂ ਨਹੀਂ ਬਚ ਸਕਦਾ। ਉਹਨੂੰ ਇਸ ਦੇ ਵਿੱਚੋਂ ਨਿਕਲਣਾ ਹੀ ਪੈਣਾ ਹੈ। ਸਰੀਰਕ ਰੂਪ ਦੇ ਵਿੱਚ ਜਿਹੜੀਆਂ, ਮਾਨਸਿਕ ਰੂਪ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਆਉਣੀਆਂ ਨੇ, ਉਹਨੂੰ ਇਹਨਾਂ ਦੇ ਵਿੱਚੋਂ ਨਿਕਲਣਾ ਹੀ ਪੈਣਾ ਹੈ। ਪਰ ਜਿਹੜੇ ਇਨਸਾਨ ਸੱਚ ਦੇ ਨਾਲ ਜੁੜ ਜਾਂਦੇ ਨੇ, ਰੱਬੀ ਬਾਣੀ ਦੇ ਨਾਲ ਜੁੜ ਜਾਂਦੇ ਨੇ, ਵਿਆਪਦਾ ਉਹਨਾਂ ਦੇ ਜੀਵਨ ਦੇ ਵਿੱਚ ਵੀ ਸਭ ਕੁਝ ਹੈ, ਪਰ ਕਿਉਂਕਿ ਉਹ ਜੁੜੇ ਹੋਏ ਨੇ, ਅੰਦਰੋਂ ਸਮਰਪਿਤ ਨੇ, ਉਹਨਾਂ ਦੇ ਜੀਵਨ ਦੇ ਵਿੱਚ ਫਿਰ ਜੋ ਮਰਜ਼ੀ ਵਿਆਪ ਜਾਏ, ਅਵਸਥਾ ਇਹ ਬਣ ਜਾਂਦੀ ਹੈ, ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਫਿਰ ਉਹਨਾਂ ਤੇ ਕੋਈ ਦੁੱਖ ਵਿਆਪਦਾ ਨਹੀਂ। ਆਉਂਦੇ ਨੇ ਦੁੱਖ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਸੁੱਖ ਆਉਂਦੇ ਰਹਿਣੇ ਨੇ, ਪਰ ਵਿਆਪੇਗਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਬਚਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਹੁਣ ਇਹ ਪੰਕਤੀ ਆਪਾਂ ਪੜ੍ਹ ਲਈ ਤੇ ਇਹਦੇ ਅੱਗੇ ਲਫ਼ਜ਼ ਗੁਰੂ ਪਾਤਸ਼ਾਹ ਨੇ ਵਰਤਿਆ ਹੈ ਜੋ, ਜਿਹੜਾ ਇਨਸਾਨ ਨਹੀਂ ਮੰਨਦਾ। ਹੁਣ ਮੰਨਣਾ ਬੜੀ ਵੱਡੀ ਗੱਲ ਹੈ, ਜੇ ਆਪ ਸਭ ਸਮਝ ਜਾਓ। ਪੰਕਤੀਆਂ ਆਪਾਂ ਪੜ੍ਹ ਲਈਆਂ, ਕਥਾ ਦੇ ਰੂਪ ਦੇ ਵਿੱਚ ਸੁਣ ਲਈਆਂ, ਕੀਰਤਨ ਦੇ ਰੂਪ ਦੇ ਵਿੱਚ ਸੁਣ ਲਈਆਂ, ਪਰ ਇਹਦਾ ਅਸਰ ਕਦੋਂ ਹੋਵੇਗਾ ਜੀਵਨ ਤੇ? ਜਦੋਂ ਇਹਨੂੰ ਜਿਉਣਾ ਸ਼ੁਰੂ ਕਰ ਦੇਵਾਂਗੇ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਦੁੱਖ ਆ ਗਿਆ ਏ ਪਰ ਮੰਨਦਾ ਹੀ ਨਹੀਂ, ਮਹਿਸੂਸ ਹੀ ਨਹੀਂ ਕਰਦਾ। ਤੇ ਇੱਕ ਇਨਸਾਨ ਤੇ ਉਹ ਨੇ ਜਿਨ੍ਹਾਂ ਤੇ ਭਾਈ ਥੋੜ੍ਹਾ ਜਿਹਾ ਕੋਈ ਦੁੱਖ ਦੀ ਗੱਲ ਆ ਜਾਏ, ਜਿਹੜੇ ਪਰੇਸ਼ਾਨ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ, ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਏ। ਲੋਕ ਸਾਲਾਂ ਬੱਧੀ ਕਿਸੇ ਦੁੱਖ ਦੇ ਵਿੱਚੋਂ, ਕਿਸੇ ਘਾਟੇ ਦੇ ਵਿੱਚੋਂ ਨਿਕਲ ਨਹੀਂ ਪਾਉਂਦੇ। ਤਾਂ ਫਿਰ ਭਾਵੇਂ ਇਹ ਸ਼ਬਦਾਂ ਨੂੰ ਆਪ ਸੌ ਵਾਰ ਵੀ ਪੜ੍ਹ ਲਓ, ਪਰ ਉਹਦਾ ਅਸਰ ਨਹੀਂ ਹੋਵੇਗਾ ਜੀ, ਜੇ ਆਪ ਜਿਉਣਾ ਨਹੀਂ ਚਾਹੁੰਦੇ। ਸ਼ਬਦਾਂ ਨੂੰ ਜਿਉਣਾ ਪੈਂਦਾ ਹੈ, ਜਿਉਂ ਕਰਕੇ ਹੀ ਮਨ ਦੀ ਉਹ ਅਵਸਥਾ, ਉਹ ਸਮਝ ਬਣ ਸਕਦੀ ਹੈ। ਨਹੀਂ ਤੇ ਆਪ ਨੇ ਅੱਜ ਇਹ ਸ਼ਬਦ ਪੜ੍ਹ ਲਏ, ਕੱਲ੍ਹ ਫੇਰ ਕੋਈ, ਰੱਬ ਨਾ ਕਰੇ, ਕੁਦਰਤ ਦਾ ਨਿਯਮ ਹੈ, ਕੋਈ ਦੁੱਖ ਸੁੱਖ ਕੋਈ ਆ ਜਾਵੇ, ਫਿਰ ਇਹਨਾਂ ਸ਼ਬਦਾਂ ਪੜ੍ਹਨ ਦਾ ਕੀ ਲਾਭ ਹੈ?
ਉਹ ਫਿਰ ਆਪਾਂ ਕਥਾ ਰੂਪ ਵਿੱਚ ਸੁਣ ਲਏ, ਪਰ ਉਹਦਾ ਅਸਰ ਤੇ ਕੋਈ ਨਹੀਂ ਨਾ ਹੋਇਆ ਆਪਣੇ ਤੇ, ਅਸਰ ਤੇ ਹੈ ਹੀ ਨਹੀਂ ਕੋਈ। ਉਹ ਮੰਨਣੇ ਪੈਂਦੇ ਨੇ, ਜਿਉਣੇ ਪੈਂਦੇ ਨੇ। ਜੇ ਅਸੀਂ ਸਿਰਫ ਸੁਣ ਰਹੇ ਹਾਂ ਤਾਂ ਅਸੀਂ ਜਿਉ ਨਹੀਂ ਰਹੇ, ਕਮਾ ਨਹੀਂ ਰਹੇ, ਸਿਰਫ ਉਹ ਇੱਕ ਕਥਾ ਰੂਪ ਵਿੱਚ ਸੁਣ ਰਹੇ ਹਾਂ, ਕੀਰਤਨ ਰੂਪ ਵਿੱਚ ਸੁਣ ਰਹੇ ਹਾਂ। ਕਮਾਈਏ, ਜਦੋਂ ਕਮਾ ਲਵਾਂਗੇ ਨਾ ਜੀ, ਫਿਰ ਦੁੱਖ ਸੁੱਖ ਨਹੀਂ ਵਿਆਪਦਾ। ਤੇ ਜੋ ਗੁਰਬਾਣੀ ਪੜ੍ਹ ਕੇ ਮੈਨੂੰ ਸਮਝ ਆਇਆ ਹੈ, ਦੁੱਖ ਸੁੱਖ ਇਹ ਮਨੁੱਖ ਦੀਆਂ ਕਮਜ਼ੋਰੀਆਂ ਨੇ। ਗੁਰਬਾਣੀ ਕਿਤੇ ਵੀ ਸਾਨੂੰ ਦੁੱਖ ਸੁੱਖ ਦੇ ਨਾਲ ਜੁੜਨ ਲਈ ਨਹੀਂ ਕਹਿੰਦੀ। ਗੁਰਬਾਣੀ ਤੇ ਕਹਿੰਦੀ ਹੈ ਆਨੰਦਿਤ ਹੋ ਜਾਓ, ਸਹਿਜ ਅਵਸਥਾ ਵਿੱਚ ਆ ਜਾਓ, ਟਿਕਾ ਦੇ ਵਿੱਚ ਆ ਜਾਓ। ਬਾਬਾ ਕਬੀਰ ਜੀ ਦਾ ਇੱਕ ਬਚਨ ਹੈ ਜਿੱਥੇ ਉਹ ਬੜਾ ਪਿਆਰਾ ਕਹਿੰਦੇ ਨੇ, ਕਹਿੰਦੇ ਸੰਪੈ ਦੇਖ ਨਾ ਹਰਖੀਐ, ਬਿਪਤ ਦੇਖ ਨਾ ਰੋਏ, ਜਿਉ ਸੰਪੈ ਤਿਉ ਬਿਪਤ ਹੈ, ਬਿਧ ਨੇ ਰਚਿਆ ਸੋ ਹੋਏ। ਕਹਿੰਦੇ ਸੰਪੈ ਦੇਖ ਨਾ ਹਰਖੀਐ, ਜਦੋਂ ਕੋਈ ਖੁਸ਼ੀ ਦਾ ਸਮਾਂ ਹੋਵੇ, ਕਹਿੰਦੇ ਬਹੁਤਾ ਆਪੇ ਚੋਂ ਬਾਹਰ ਨਹੀਂ ਜਾਣਾ ਚਾਹੀਦਾ, ਤੇ ਵਿਪਤ ਦੇਖ ਨਾ ਰੋਏ। ਤੇ ਜੇ ਕੋਈ ਹੁਣ ਮਾੜਾ ਸਮਾਂ ਬਣ ਗਿਆ ਏ, ਉਦੋਂ ਬਹੁਤਾ ਰੋਣਾ ਧੋਣਾ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਬਿਧ ਨੇ ਰਚਿਆ ਸੋ ਹੋਏ। ਜੋ ਹੁਣ ਵਿਧੀ ਬਣ ਗਈ ਹੈ, ਜੋ ਹਾਲਾਤ ਬਣ ਗਏ ਨੇ, ਭਾਵੇਂ ਕਿਵੇਂ ਵੀ ਬਣ ਗਏ ਨੇ, ਜੋ ਵੀ ਘਾਟਾ ਪੈ ਗਿਆ ਏ, ਜੋ ਵੀ ਦੁੱਖ ਆ ਗਿਆ ਏ, ਜੋ ਬਿਧ ਨੇ ਰਚਿਆ ਸੋ ਹੋਏ, ਕਹਿੰਦੇ ਜੋ ਹੋਣਾ ਸੀ ਉਹ ਤੇ ਹੋ ਗਿਆ ਏ। ਤਾਂ ਕਰਕੇ ਖੁਸ਼ੀ ਵਿੱਚ ਬਹੁਤਾ ਆਪੇ ਤੋਂ ਬਾਹਰ ਨਾ ਜਾਓ, ਬਹੁਤੇ ਵੀ ਖੁਸ਼ੀ ਦੇ ਵਿੱਚ ਨਾ ਚਲੇ ਜਾਓ, ਤੇ ਦੁੱਖ ਵਿੱਚ ਬਹੁਤਾ ਰੋਣ ਧੋਣ ਨਾ ਕਰੋ। ਫਿਰ ਕਰਨਾ ਕੀ ਚਾਹੀਦਾ ਏ? ਕਹਿੰਦੇ ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਹਿੰਦੇ ਤੁਹਾਡੇ ਪੜ੍ਹਨ ਦਾ, ਗੁਣਨ ਦਾ, ਗੁਰਬਾਣੀ ਨੂੰ ਸੁਣਨ ਦਾ ਕੀ ਲਾਭ ਹੈ ਜੇ ਸਹਿਜ ਟਿਕਾ ਆਨੰਦ ਨਹੀਂ ਬਣਿਆ ਹੈ, ਸਥਿਰਤਾ ਨਹੀਂ ਬਣੀ ਹੈ। ਸਥਿਰਤਾ ਹੋਣੀ ਜ਼ਰੂਰੀ ਹੈ। ਦੁੱਖ ਸੁੱਖ ਵਿੱਚ ਆਪ ਫਸੇ ਰਹੋਗੇ ਜੀ, ਹਮੇਸ਼ਾ ਪਰੇਸ਼ਾਨ ਰਹੋਗੇ। ਦੁੱਖ ਸੁੱਖ ਹੈ ਹੀ ਲਈ ਹੈ ਹੀ ਨਹੀਂ ਕੁਝ, ਕੁਝ ਨਹੀਂ ਹੁੰਦਾ ਦੁੱਖ ਸੁੱਖ। ਕੀ ਸੋਹਣਾ ਘਰ ਬਣਾ ਲਿਆ, ਸੋਹਣਾ ਕੱਪੜਾ ਪਾ ਲਿਆ, ਸੋਹਣਾ ਖਾ ਲਿਆ, ਇਹ ਸੁੱਖ ਥੋੜ੍ਹਾ ਹੈ, ਜ਼ਰੂਰਤਾਂ ਨੇ, ਉਹ ਜ਼ਰੂਰਤ ਹੈ ਬਸ। ਮੰਨ ਲਓ ਆਪਾਂ ਸੋਹਣਾ ਕੱਪੜਾ ਪਾ ਲਿਆ, ਬੰਦਾ ਖੁਸ਼ ਹੋ ਜਾਂਦਾ ਹੈ, ਸੋਹਣਾ ਘਰ ਬਣ ਗਿਆ, ਬੰਦਾ ਖੁਸ਼ ਹੋ ਜਾਂਦਾ ਹੈ, ਉਹ ਜ਼ਰੂਰਤਾਂ ਨੇ। ਆਨੰਦਿਤ ਹੋਣਾ ਚਾਹੀਦਾ ਹੈ ਹਮੇਸ਼ਾ ਸੱਚੀਆਂ ਗੱਲਾਂ ਤੇ, ਸੱਚ ਦੇ ਆਧਾਰ ਤੇ। ਤਾਂ ਫਿਰ ਜਦੋਂ ਦੁੱਖ ਸੁੱਖ ਕੋਈ ਹੈ ਹੀ ਨਹੀਂ, ਤਾਂ ਫਿਰ ਭਾਵੇਂ ਭਾਈ ਅੱਜ ਘੱਟ ਆਏ ਭਾਵੇਂ ਵੱਧ ਆਏ, ਉਹ ਫਿਰ ਪਰੇਸ਼ਾਨ ਨਹੀਂ ਕਰੇਗਾ, ਕਿਉਂਕਿ ਸਾਡਾ ਉਹਦੇ ਨਾਲ ਸੰਬੰਧ ਹੀ ਕੋਈ ਨਹੀਂ।
ਫਰਜ਼ ਨਿਭਾ ਰਹੇ ਹਾਂ, ਜ਼ਰੂਰਤਾਂ ਪੂਰੀਆਂ ਹੋਈ ਜਾਂਦੀਆਂ ਨੇ, ਬਸ ਠੀਕ ਹੈ, ਫਿਰ ਜੋ ਹੋ ਰਿਹਾ ਸੋ ਠੀਕ ਹੈ। ਤਾਂ ਬਾਬਾ ਜੀ ਬਖਸ਼ਿਸ਼ ਕਰਦੇ ਨੇ, ਜਿਸ ਕੇ ਸਿਰ ਊਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਜਿੱਦੇ ਹੱਥ ਐਦਾਂ ਤੇਰਾ ਬਖਸ਼ਿਸ਼ ਰੂਪੀ, ਕਿਰਪਾ ਰੂਪੀ, ਸਮਝ ਰੂਪੀ ਹੱਥ ਤੇਰਾ ਸਿਰ ਤੇ ਆ ਜਾਂਦਾ ਏ, ਉਹਦੇ ਜੀਵਨ ਦੇ ਵਿੱਚ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਪਰੇਸ਼ਾਨੀ ਨਹੀਂ ਵਿਆਪਦੀ। ਅਗਲਾ ਬੰਦ ਕਹਿੰਦੇ, ਨਾਮ ਧਿਆਇਣ ਸੁਖ ਫਲ ਪਾਇਣ, ਆਠ ਪਹਿਰ ਆਰਾਧੈ। ਤੇ ਐਸੇ ਇਨਸਾਨ ਸਦਾ ਹੀ ਨਾਮ ਨੂੰ ਧਿਆਉਂਦੇ ਨੇ, ਨਾਮ ਨੂੰ ਆਪਣੇ ਜੀਵਨ ਦੇ ਵਿੱਚ ਦ੍ਰਿੜ ਕਰਦੇ ਨੇ। ਹੁਣ ਨਾਮ ਨੂੰ ਧਿਆਉਣਾ ਕੀ ਹੈ ਜੀ?